POWEROFSOCIALUNITY ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਸ ਸਮੇਂ ਮੇਰੇ ਨਾਲ ਨੇ। ਬੰਗਾ ਦੇ ਵਿੱਚ ਅਸੀਂ ਡਾਕਟਰ ਕਸ਼ਮੀਰ ਚੰਦ ਜੀ ਦੇ ਅ, ਗ੍ਰਹਿ ਵਿਖੇ ਹਾਂ ਔਰ ਮੈਂ ਦੱਸ ਦਿਆਂ ਕਿ ਬਹੁਤ ਵਧੀਆ ਵਿਚਾਰ ਉਹਨਾਂ ਨੇ ਸਾਂਝੇ ਕੀਤੇ ਆ ਔਰ ਉਹਨਾਂ ਵਿਚਾਰਾਂ ਨੂੰ ਅੱਗੇ ਤੋਰਦਿਆਂ ਹੋਇਆਂ ਜੱਸਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਕਿ ਅਸੀਂ ਪਨੀਰੀ ਤਿਆਰ ਕਰ ਰਹੇ ਹਾਂ, ਪਨੀਰੀ ਤਿਆਰ ਕਰ ਰਹੇ ਹਾਂ ਔਰ ਉਹਦੇ ਵਿੱਚੋਂ ਅ, ਬਹੁਤੇ ਨਹੀਂ ਆ, ਲੇਕਿਨ ਕੁਝ ਲੋਕ ਜਿਹੜੇ ਨੇ, ਬੱਚੇ ਨੇ, ਉਹ ਅੱਗੇ ਮਤਲਬ ਰਿਪਰੈਜ਼ੈਂਟ ਕਰ ਰਹੇ ਨੇ ਉਸ ਮੈਸੇਜ ਨੂੰ ਜਿਹੜਾ ਹੈ। ਮਤਲਬ ਪਨੀਰੀ ਦਾ ਤਿਆਰ ਕਰਨਾ ਅੱਜ ਦੇ ਦੌਰ ਦੇ ਵਿੱਚ ਬਹੁਤ ਜ਼ਰੂਰੀ ਹੈ ਜੱਸਲ ਸਾਹਿਬ।
ਜੈ ਭੀਮ, ਜੈ ਭਾਰਤ। ਡਾਕਟਰ ਸਾਹਿਬ ਕਸ਼ਮੀਰ ਚੰਦ ਜੀ, ਡਾਕਟਰ ਬੱਤਰਾ ਸਾਹਿਬ, ਅੱਜ ਟਾਈਮ ਸੀਗਾ ਉਹਨਾਂ ਦੇ ਰੈਜ਼ੀਡੈਂਸ 'ਤੇ ਆਏ ਵੀ ਚਲੋ ਦਸ ਮਿੰਟ ਮਿਲ ਚੱਲੀਏ। ਬਹੁਤ ਅੱਛੀ ਗੱਲਬਾਤ ਹੋਈ ਹੈ। ਅਹ ਜਿਹੜਾ ਉਹ ਆਪਾਂ ਬੱਚਿਆਂ ਦਾ ਟੈਸਟ ਲੈ ਰਹੇ ਹਾਂ, ਬਹੁਤ ਅੱਛੀ ਗੱਲ ਆ, ਕਿਉਂਕਿ ਬੱਚੇ ਤਕਰੀਬਨ ਪੰਜਾਹ ਹਜ਼ਾਰ ਤਾਂ ਮੇਰਾ ਖਿਆਲ ਕਾਫੀ ਦੇਰ ਪਹਿਲਾਂ ਬੈਠਣ ਲੱਗ ਪਏ ਸੀ, ਹੁਣ ਤਾਂ ਸ਼ਾਇਦ ਜ਼ਿਆਦਾ ਬੈਠਣ ਲੱਗ ਪਏ ਹੋਣੇ।
ਜੀ। ਹੂੰ
ਅਤੇ ਅਵੇਅਰਨੈਸ ਤਾਂ ਵੱਧ ਰਹੀ ਹੈ।
ਜੀ।
ਬਾਕੀ ਮੈਨ ਟੂ ਮੈਨ ਵੇਰੀ ਕਰਦਾ, ਕਿਉਂਕਿ ਮੇਰਾ ਕੁਐਸਚਨ ਤਾਂ ਸਿਰਫ ਇੰਨਾ ਕੁ ਸੀਗਾ, ਕਿਉਂਕਿ ਇਹ ਤਾਂ ਬਾਬਾ ਸਾਹਿਬ ਦੀ ਵੀ ਸੋਚ ਸੀ।
ਹੂੰ
ਉਹਨਾਂ ਨੇ ਵੀ ਵੀਹ ਭੇਜੇ ਸੀ ਵੀ ਪੜ੍ਹ ਕੇ ਆਉਣਗੇ ਤਾਂ ਮੇਰੇ ਵਾਂਗੂ, ਕਿਉਂਕਿ ਹਰ ਬੰਦਾ ਜਿੱਦਾਂ ਹੁਣ ਡਾਕਟਰ ਸਾਹਿਬ ਐਫਰਟ ਕਰ ਰਹੇ ਆ, ਉਹਨਾਂ ਦੀ ਸੋਚ ਤਾਂ ਇਹੋ ਹੀ ਆ ਵੀ ਜਿਹਦੇ 'ਤੇ ਅਸੀਂ ਐਫਰਟ ਕਰ ਰਹੇ ਉਹ ਕੁਛ ਬਣੂਗਾ, ਪਰ ਨਹੀਂ ਬਣਦਾ ਉਹ, ਤੇ ਉਹਦੀ ਸੋਚ ਇੱਕ ਹੈ।
ਜੀ। ਹੂੰ
ਬਾਕੀ ਜਿਹੜੇ ਡਾਕਟਰ ਸਾਹਿਬ ਨੇ ਗੱਲ ਕੀਤੀ ਆ ਵੀ ਇਸ ਕੇਡਰ ਕੈਂਪਾਂ ਚੋਂ ਜਾਂ ਉੱਠੇ ਹੋਏ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਡਾਕਟਰ ਸਾਹਿਬ ਜੀ ਨਾਲ, ਕਿਉਂਕਿ ਮੈਂ ਖਾਸ ਕਰਕੇ ਅੱਜ ਤੁਹਾਡੇ ਚੈਨਲ ਤੋਂ, ਮੈਂ ਵੈਸੇ ਪੋਲੀਟੀਕਲ ਸਾਡਾ ਰੋਲ ਨਹੀਂਗਾ, ਮੈਂ ਜਲੰਧਰ ਨੂੰ ਬਿਲੋਂਗ ਕਰਦਾ।
ਜੀ। ਹੂੰ ਹੂੰ
ਇੱਥੇ ਜਲੰਧਰ ਦੇ ਵਿੱਚ ਟੀਨੂ ਦੀ ਤੂਤੀ ਬੋਲਦੀ ਸੀ ਜਦੋਂ ਬੀ ਐਸ ਪੀ ਸੀ, ਨਹੀਂ ਐਮ ਐਲ ਏ ਬਣਿਆ, ਬਾਈ ਹੁੱਕ ਐਂਡ ਕਰੁੱਕ ਦੂਜੇ ਪਾਸੇ ਚਲੇ ਗਿਆ, ਉੱਥੇ ਐਮ ਐਲ ਏ ਬਣ ਗਿਆ।
ਹੂੰ ਬੀਐਸਪੀ ਜੀ। ਚਲਾ ਗਿਆ। ਹੂੰ
ਹੁਣ ਦੁੱਖ ਮੈਨੂੰ ਇਸ ਗੱਲ ਦਾ ਆ ਕਿ ਚਾਹੇ ਕਿਸੇ ਵੀ ਪਾਰਟੀ ਤੋਂ ਬਣਿਆ ਸੀ, ਮੁੜ ਕੇ ਹੋਪ ਛੱਡ ਦੇਣੀ ਚਾਹੀਦੀ ਸੀ ਵੀ ਮੈਂ ਬਣਨਾ ਕਿ ਨਹੀਂ ਬਣਨਾ। ਜਿੰਨੀ ਦੇਰ ਬਣਿਆ ਸੀ, ਬਾਬਾ ਸਾਹਿਬ ਦਾ ਮਿਸ਼ਨ ਅੰਦਰ ਕਿਉਂ ਨਹੀਂ ਬੋਲਿਆ ਜਾ ਕੇ?
ਬਹੁਤ।
ਇਹੋ ਹੀ ਇੱਕ ਸੋਚ ਦੀ ਗੱਲ ਆ। ਅੱਜ ਲੋਕ ਜਿਹੜੇ ਬੀ ਐਸ ਪੀ ਦੇ ਟ੍ਰੇਨਡ ਕੀਤੇ ਸੀ, ਉਹ ਦੂਜੇ ਪਾਸੇ ਜਾ ਕੇ ਇਹ ਕੰਮ ਕਰ ਰਹੇ ਆ।
ਕਾਰਨ ਕੀ ਹੈ, ਕਿਉਂ ਛੱਡਣੀ ਪਈ ਬੀਐਸਪੀ ਸਰ?
ਉਹ ਤਾਂ ਮੈਂ ਸਹੋਤਾ ਸਾਹਿਬ ਤੁਹਾਨੂੰ ਉੱਥੇ ਬੈਠਿਆਂ ਨੂੰ ਦੱਸਿਆ, ਬਾਣੀ ਕਹਿੰਦੀ ਵੀ ਪੜ੍ਹਿਆ ਮੂਰਖ ਜਾਣੀਏ ਜਿਸ ਲਬ ਲੋਭ ਹੰਕਾਰ।
ਹੂੰ ਹੰਕਾਰ।
ਹੁਣ ਤੁਸੀਂ ਬਾਬਾ ਸਾਹਿਬ ਤੇ ਲਾ ਕੇ ਦੇਖੋ ਬਾਣੀ ਨੂੰ, ਨਾ ਲੋਭ ਆ, ਨਾ ਮੋਹ ਆ, ਨਾ ਹੰਕਾਰ ਆ।
ਹੂੰ
ਜੇ ਲੋਭ ਹੁੰਦਾ ਕੁਛ ਕਰਕੇ ਜਾਂਦੇ, ਕਰਜ਼ਾਈ ਨਾ ਹੁੰਦੇ। ਜੇ ਮੋਹ ਹੁੰਦਾ ਤੇ ਬੱਚੇ ਭੁੱਖੇ ਨਾ ਮਰਦੇ, ਤੇ ਜੇ ਹੰਕਾਰ ਹੁੰਦਾ ਤੇ ਸਵੀਪਰਾਂ ਦੇ ਪ੍ਰਧਾਨ ਨਾ ਬਣਦੇ। ਅੱਜ ਇੱਥੇ ਕੀ ਹੋ ਰਿਹਾ? ਡਾਕਟਰ ਕਹਿੰਦਾ ਮੈਂ ਡਾਕਟਰ ਨਾਲ ਜੁੜਨਾ, ਆਈਏਐਸ ਕਹਿੰਦਾ ਮੈਂ ਆਈਏਐਸ ਨਾਲ ਜੁੜਨਾ, ਮੈਂ ਹੇਠਲੇ ਬੰਦੇ 'ਚ ਬੈਠ ਕੇ ਰਾਜੀ ਨਹੀਂ। ਤਾਂ ਪਿੰਡਾਂ ਦੇ ਲੋਕਾਂ 'ਚ ਕੌਣ ਬੈਠੂ? ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਕੀ ਗੱਲ ਆ, ਮਿਸ਼ਨਰੀ ਬਣਨਾ ਕਹਿਣਾ ਤੇ ਬਣਨ 'ਚ ਬਹੁਤ ਫਰਕ ਆ, ਕਿਉਂਕਿ ਆਪਣੇ ਆਪ ਨੂੰ ਲੋਕਾਂ ਲਈ ਸਮਰਪਿਤ ਕਰਨਾ
ਅੱਛਾ ਜੱਸਲ ਸਾਹਿਬ, ਲੋਕਾਂ ਨੂੰ, ਸਮਾਜ ਨੂੰ ਬਾਬਾ ਸਾਹਿਬ ਦੀ ਲਿਖੀ ਹੋਈ ਲਿਖਤ ਨੂੰ ਪੜ੍ਹ ਪੜ੍ਹ ਕੇ ਸੁਣਾਉਣਾ ਜਾਂ ਉਸ ਨੂੰ ਪ੍ਰੈਕਟੀਕਲੀ ਰੂਪ ਵਿੱਚ ਕੁਛ ਨਾ ਕੁਛ ਲੈ ਕੇ ਆਉਣਾ, ਇਹਨਾਂ ਦੋਨਾਂ ਵਿੱਚ ਕਿੰਨਾ ਕੁ ਫਰਕ ਹੈ ਸਰ?
ਬਹੁਤ ਫਰਕ ਹੈ। ਪੜ੍ਹ ਪੜ੍ਹ ਗੱਡੀ ਲੱਦੀਆਂ, ਬਣ ਗਿਆ ਕੋਈ ਤੱਤੀ ਤਵੀ ਤੇ ਬਹਿਣ ਵਾਲਾ? ਸਿਮਿਲਰਲੀ ਡਾਕਟਰ ਸਾਹਿਬ ਨੇ ਗੱਲ ਕੀਤੀ ਕੇਡਰ ਕੈਂਪ ਦੀ।
ਜੀ ਜੀ
ਮੈਂ ਹੁਣ ਤੁਹਾਡੇ ਚੈਨਲ ਤੋਂ ਇਹ ਬੋਲ ਰਿਹਾ, ਪਿੱਛੇ ਜਿਹੇ ਇੱਕ ਮੀਟਿੰਗ ਦੇ ਵਿੱਚ ਕੇਡਰ ਕੈਂਪ ਲਾਉਣ ਵਾਲੇ ਨੇ ਕੁਐਸਚਨ ਕਰ ਦਿੱਤਾ ਕਿ ਇਹਨਾਂ 'ਚ ਜੱਸਲ ਸਾਹਿਬ ਪੁੱਛੋ ਕੇਡਰ ਕੈਂਪ ਕਿਸੇ ਨੂੰ ਲਾਉਣਾ ਆਉਂਦਾ?
ਹੂੰ
ਤੇ ਮੈਨੂੰ ਬੜਾ ਅਲਰਜੀ ਹੋਈ ਇਸ ਗੱਲ ਦੀ। ਮੈਂ ਕਿਹਾ ਜਿਨ੍ਹਾਂ ਨੇ ਕੇਡਰ ਕੈਂਪ ਲਾਏ, ਕਾਂਸ਼ੀ ਰਾਮ ਇੱਕ ਵੀ ਨਹੀਂ ਬਣਿਆ, ਦੱਸੋ ਉਹਨਾਂ ਨੂੰ ਕੀ ਬਿਮਾਰੀ ਹੈ? ਇੱਕ ਵੀ ਨਹੀਂ ਬਣਿਆ। ਕਿੰਨੇ ਕੇਡਰ ਕੈਂਪ ਲਾ ਰਹੇ ਆ? ਕਾਂਸ਼ੀ ਰਾਮ ਦੀ ਸੋਚ ਤੇ ਚੱਲੇ ਕਿਉਂ ਨਹੀਂ? ਕਿੱਡੇ ਕਿੱਡੇ ਮਿਨਿਸਟਰ ਬਣ ਗਏ, ਅੰਦਰ ਜਾ ਕੇ ਭੁੱਲ ਗਏ। ਦੁੱਖ ਕਿੱਥੇ ਹੈ? ਦੁੱਖ ਇੱਥੇ ਹੈ ਕਿ ਅਸੀਂ ਆਪਣਾ ਜਿਹੜਾ ਸੰਗਠਨ ਆ, ਗੈਰ ਰਾਜਨੀਤਿਕ ਸੰਗਠਨ, ਉਹ ਸਾਡਾ ਕੋਈ ਵੀ ਇੰਨਾ ਮਜ਼ਬੂਤ ਨਹੀਂ। ਜਦੋਂ ਇਲੈਕਸ਼ਨ ਆਉਂਦੇ ਆ, ਅਸੀਂ ਚੁੱਪ ਚਪੀਤੇ ਜੇ ਗਰੁੱਪ ਜਿਹਾ ਬਣਾ ਕੇ ਉਹਨਾਂ ਦੇ ਮਗਰ ਤੁਰੇ ਫਿਰਦੇ ਆ ਵੀ ਜਦੋਂ ਇਹ ਪਾਵਰ ਚ ਆ ਜਾਣਗੇ ਸਾਨੂੰ ਸੇਫ ਰੱਖਣਗੇ, ਬਸ ਇੰਨਾ। ਸਮਾਜ ਲਈ ਉਹ ਨਹੀਂ ਬੋਲਦੇ, ਪਰ ਅਸੀਂ ਫਿਰ ਵੀ ਉਹਨਾਂ ਨੂੰ ਰਿਸਪੈਕਟ ਦੇ ਰਹੇ ਹਾਂ। ਜਿੰਨੀ ਦੇਰ ਤੱਕ ਸਾਡੀ ਅਣਖ ਨਹੀਂ ਜਾਗਦੀ ਵੀ ਤੂੰ ਅੰਦਰ ਅਸੈਂਬਲੀ 'ਚ ਕੀ ਕਰਕੇ ਆਇਆ, ਪਾਰਲੀਮੈਂਟ 'ਚ ਕੀ ਕਰਕੇ ਆਇਆ, ਅੱਜ ਤੈਨੂੰ ਪੁੱਛਣਾ ਤੂੰ ਸਾਡਾ ਲੱਗਦਾ ਕੀ ਆ, ਇਹ ਅਣਖ ਜਗਾਉਣ ਦੀ ਲੋੜ ਆ। ਜਿੰਨੀ ਦੇਰ ਅਣਖ ਜਾਗਦੀ ਨਹੀਂ ਨਾ, ਉਨੀ ਦੇਰ ਆਜ਼ਾਦੀ ਨਹੀਂ ਮਿਲਣੀ।
ਅਣਖ ਜਗਾਉਣ ਵਾਸਤੇ ਚੌਂਹਠ ਦਿਨ ਤੁਸੀਂ ਯਾਤਰਾ ਕੀਤੀ ਹੈ, ਧੁੱਪਾਂ ਵੀ ਸਹੇੜੀਆਂ ਤੁਹਾਨੂੰ, ਮਤਲਬ ਬਾਰਿਸ਼ ਨੇ ਵੀ ਤੰਗ ਕੀਤਾ ਹੈ, ਹੋਰ ਵੀ ਤੂਫਾਨ ਵੀ ਤੁਸੀਂ ਝੇਲੇ ਨੇ। ਜੱਸਲ ਸਾਹਿਬ, ਮੇਰਾ ਕੁਐਸਚਨ ਉਹੀ ਹੈ ਕਿ ਕਾਰਨ ਕੀ ਹੈ ਕਿ ਲੋਕ ਜਿਸ ਤਰ੍ਹਾਂ ਦੀ ਉਮੀਦ ਸੀ ਕਿ ਸਾਡੇ ਨਾਲ ਜੁੜਨਗੇ, ਕਾਫਲੇ ਬਣਨਗੇ, ਲੇਕਿਨ ਉਹ ਉਮੀਦ ਕਿਤੇ ਨਾ ਕਿਤੇ ਅਧੂਰੀ ਰਹਿ ਗਈ ਸੀ।
ਉਹ ਉਨੀ ਦੇਰ ਤੱਕ ਬਣਦੀ ਨਹੀਂ ਹੁੰਦੀ।
ਹੂੰ
ਇਹ ਤਾਂ ਕਰੋੜਾਂ ਚੋਂ ਕੋਈ ਇੱਕ ਅੱਧੇ ਕਿਤੇ ਆਉਂਦੇ ਹੁੰਦੇ ਆ। ਬਾਬਾ ਸਾਹਿਬ ਤੋਂ ਬਾਅਦ ਆਪਾਂ ਕਾਂਸ਼ੀ ਰਾਮ ਦਾ ਨਾਂ ਲੈਂਦੇ ਆ, ਤੇ ਕਾਂਸ਼ੀ ਰਾਮ ਤੋਂ ਬਾਅਦ ਕਿਹਦਾ ਨਾਂ ਲੈਣਾ ਹੈਗਾ ਕੋਈ?
ਹੂੰ ਹੂੰ
ਇਹ ਉਮੀਦ ਤਾਂ ਸਹੋਤਾ ਸਾਹਿਬ ਪਹਿਲੇ ਕੁਐਸਚਨ ਦੇ ਵਿੱਚ ਹੀ ਹੈ ਸਾਰਾ ਵੀ ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ। ਬਾਣੀ ਤਾਂ ਪੜ੍ਹੀ ਨਹੀਂ ਉਹਨੂੰ ਗਿਣਦੀ। ਉਹ ਕਹਿੰਦੀ ਜੇ ਤੂੰ ਮਨੁੱਖਤਾ ਲਈ ਪੜ੍ਹਾਈ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜੇ ਤੂੰ ਵਿੱਦਿਆ ਲੈ ਕੇ ਲੋਕਾਂ ਦੇ ਲਈ ਕੰਮ ਨਹੀਂ ਆਇਆ ਤੇ ਤੂੰ ਤਾਂ ਸਵਾਰਥੀ ਹੈ। ਇਸ ਕਰਕੇ ਜਿਹੜਾ ਤੁਹਾਡਾ ਕੁਐਸਚਨ ਆ ਉਹ ਇੱਥੇ ਖੜਾ ਆ ਕਿ ਜਦੋਂ ਤੁਸੀਂ ਹਰਖ ਸੋਗ ਨਿਰਵੈਰ ਮਿੱਤਰ ਬੈਰੀ ਸਭ ਸਮਾਨ ਨਹੀਂ ਸਮਝ ਲੈਂਦੇ, ਉਨੀ ਦੇਰ ਤੱਕ ਤੁਹਾਨੂੰ ਮਿਸ਼ਨ ਦਾ ਕਿੱਥੋਂ ਪਤਾ ਲੱਗਦਾ?
ਦੁਆਬੇ ਦੀ ਧਰਤੀ ਤੇ ਤਾਂ ਮਿਸ਼ਨ ਬਹੁਤ ਹੈ ਸਰ, ਦੁਆਬੇ ਦੀ ਧਰਤੀ ਤੇ ਬਹੁਤ ਮਿਸ਼ਨ ਹੈ। ਕੀ ਦੁਆਬੇ ਦੇ ਵਿੱਚੋਂ ਵੀ ਤੁਹਾਨੂੰ ਉਦਾਸ ਹੀ ਜਾਣਾ ਪਿਆ ਸੀ ਸਰ ਯਾਤਰਾ ਦੇ ਦੌਰਾਨ?
ਇਹ ਤੁਹਾਨੂੰ ਭੁਲੇਖਾ ਆ ਵੀ ਦੁਆਬੇ ਦੀ ਧਰਤੀ ਤੇ ਮਿਸ਼ਨ ਆ।
ਜੀ ਨਹੀਂ ਸੁਣਿਆ, ਸਟੇਜ ਸਟੇਜਾਂ ਤੋਂ ਬਹੁਤ ਸੁਣਿਆ।
ਦੁਆਬੇ ਦੀ ਨਹੀਂ, ਦੁਆਬੇ ਦੀ ਧਰਤੀ ਤੇ ਜੇ ਮਿਸ਼ਨ ਹੁੰਦਾ ਤਾਂ ਕਾਂਸ਼ੀ ਰਾਮ ਗਾਲਾਂ ਕਿਉਂ ਕੱਢਦਾ? ਕਾਂਸ਼ੀ ਰਾਮ ਨੇ ਕਿਉਂ ਗਾਲਾਂ ਕੱਢੀਆਂ?
ਜੀ ਜੀ
ਮਿਸ਼ਨ ਨਹੀਂ ਗਾ, ਪੜ੍ਹੇ ਲਿਖੇ ਲੋਕ ਆ, ਇਨਕਮ ਉਹਨਾਂ ਦੀ ਅੱਛੀ ਹੈ, ਸਾਰਾ ਕੁਝ ਠੀਕ ਹੈ, ਲੇਕਿਨ ਜੇ ਮਿਸ਼ਨ ਹੁੰਦਾ ਤੇ ਮੈਂ ਬੂਟਾ ਮੰਡੀ ਕਿਸੇ ਵੇਲੇ ਜਿਹੜਾ ਗੜ੍ਹ ਸੀਗਾ, ਪੰਜਾਬ ਦਾ, ਉੱਥੇ ਯਾਤਰਾ ਗਈ, ਦਸ ਬੰਦੇ ਵੀ ਨਹੀਂ ਆਏ।
ਜੀ ਜੀ ਹਾਂ
ਤੁਸੀਂ ਕਹਿੰਦੇ ਮਿਸ਼ਨ ਆ। ਅੱਜ ਪੋਲਿਟਿਕਸ ਨੇ ਇਦਾਂ ਦਾ ਖੇਰੂ ਖੇਰੂ ਕਰ ਦਿੱਤਾ ਕਿ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਪਾਰਟੀਆਂ ਬਣ ਕੇ ਬੈਠੀਆਂ। ਇਸ ਕਰਕੇ ਜਿੱਥੇ ਸਵਾਰਥ ਆ ਗਿਆ, ਉੱਥੇ ਕੋਈ ਮਿਸ਼ਨ ਨਹੀਂਗਾ। ਐਵੇਂ ਗੱਲਾਂ ਕਰੀ ਜਾਈਏ, ਜਿਹੜਾ ਕੋਈ ਜਾਣਦਾ ਬੰਦਾ ਪਰਸਨਲ ਕੰਮ ਪੈ ਗਿਆ, ਉਹਦੇ ਤੱਕ ਚਲੇ ਗਿਆ, ਕੰਮ ਹੋ ਗਿਆ। ਉਹ ਉਹ ਲੋਕਾਂ ਲਈ ਨਹੀਂ ਹੁੰਦਾ। ਬਾਬਾ ਸਾਹਿਬ ਨੇ ਜਿੰਨੇ ਐਗਰੀਮੈਂਟ ਕੀਤੇ, ਜਿੰਨੇ ਸਮਝੌਤੇ ਕੀਤੇ, ਆਪਣੇ ਲਈ ਕੀਤੇ, ਸਮਾਜ ਲਈ ਕੀਤੇ।
ਹੂੰ
ਅੱਜ ਲੋਕਾਂ ਨੂੰ ਦਿਸਣ ਲੱਗ ਪਿਆ ਜੀ ਪੂਨਾ ਪੈਕਟ ਤਾਂ ਮਾੜਾ ਹੋਇਆ। ਜੇ ਨਾ ਹੁੰਦਾ ਤਾਂ ਫਿਰ ਕਿੱਥੇ ਹੁੰਦੇ?
ਕਿੱਥੇ? ਬਿਲਕੁਲ।
ਜਿੱਥੇ ਸਾਈਨ ਹੋ ਗਿਆ ਬਾਬਾ ਸਾਹਿਬ ਦੇ, ਅਸੀਂ ਉਹਨੂੰ ਕਿੱਦਾਂ ਕਹਿ ਦਈਏ ਵੀ ਮਾੜਾ?
ਜੱਸਲ ਸਾਹਿਬ, ਬਹੁਤ ਸੰਸਥਾਵਾਂ ਨੇ ਜੋ ਅੱਛਾ ਕੰਮ ਕਰ ਰਹੀਆਂ ਨੇ, ਬਾਬਾ ਸਾਹਿਬ ਦੇ ਮਿਸ਼ਨ ਨੂੰ ਤੋਰ ਰਹੀਆਂ ਨੇ, ਉਹ ਮੁਬਾਰਕਬਾਦ ਦੀਆਂ ਪਾਤਰ ਨੇ, ਔਰ ਬਹੁਤ ਸਾਰੀਆਂ ਐਸੀਆਂ ਵੀ ਨੇ ਜੋ ਸਿਰਫ, ਮਾਫ ਕਰਨਾ, ਪੈਸੇ ਇਕੱਠੇ ਕਰ ਰਹੀਆਂ ਨੇ, ਲੇਕਿਨ ਉਹਨਾਂ ਦਾ ਰਿਪੋਰਟ ਕਾਰਡ ਜਦੋਂ ਆਪਾਂ ਮੰਗਦੇ ਹਾਂ ਤੇ ਉਹ ਜ਼ੀਰੋ ਹੁੰਦਾ ਹੈ। ਅਸੀਂ ਲੋਕ ਕਿਉਂ ਉਹਨਾਂ ਸੰਸਥਾਵਾਂ ਨੂੰ ਫਿਰ ਆਪ ਪੈਸੇ ਦੇ ਦੇ ਕੇ ਉਹਨਾਂ ਦਾ ਬਲ ਜਿਹੜਾ ਉਹ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਿੱਠ ਪਿੱਛੇ ਅਸੀਂ ਉਹਦੀਆਂ ਗਾਲਾਂ ਕਰਦੇ ਹਾਂ, ਸਾਹਮਣੇ ਆਪਾਂ ਪੈਸੇ ਦਿੰਦੇ ਹਾਂ ਉਸ ਨੂੰ?
ਇਹ ਤਾਂ ਸਹੋਤਾ ਸਾਹਿਬ, ਜਿਹੜਾ ਮੈਂ ਚੰਡੀਗੜ੍ਹ ਤੁਹਾਡੇ ਚੈਨਲ ਤੇ ਬੋਲਿਆ ਸੀ, ਉੱਥੇ ਆਹੀ ਚੀਜ਼ ਮੈਂ ਬੋਲੀ ਸੀ।
ਜੀ ਹੂੰ
ਉੱਥੇ ਮੈਂ ਕਿਹਾ ਸੀ ਵੀ ਸੰਗਤ ਦੇਖੇ ਵੀ ਸਾਡਾ ਡੇਰੇ ਦਾ ਸੰਤ ਕੀ ਕਰਦਾ। ਇੱਥੇ ਵੀ ਦੇਖ ਲੈਣ, ਜਿਹਨੇ ਪੈਸੇ ਦੇਣੇ ਆ ਉਹਦੀਆਂ ਅੱਖਾਂ ਖੁੱਲੀਆਂ ਹੋਣੀਆਂ ਚਾਹੀਦੀਆਂ, ਕਿੱਥੇ ਦੇ ਰਿਹਾ ਮੈਂ ਪੈਸੇ। ਅਗਲੀ ਵਾਰ ਜਦੋਂ ਆਇਆ ਉਹਨੂੰ ਪੁੱਛ ਲਓ ਵੀ ਕੀ ਹੋਇਆ।
ਹੂੰ
ਮੇਰੇ ਮੈਂ ਤਾਂ ਕਦੀ ਨਹੀਂ ਅੱਜ ਤੱਕ ਦਿੰਦਾ ਪੈਸਾ, ਅਗਲਾ ਲੈਣ ਤਾਂ ਆਵੇ।
ਨਹੀਂ, ਤੁਸੀਂ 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 ਜੇ ਤੁਹਾਨੂੰ ਪੈਸੇ ਦਿੱਤੇ ਹੈ ਤਾਂ ਪਟਿਆਲੇ ਦੀ ਐਗਜ਼ਾਮਪਲ ਅੱਜ ਪੂਰੀ ਦੁਨੀਆ ਛਾਈ ਹੋਈ ਹੈ। ਅਸੀਂ ਖੁਦ ਉਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹਾਂ ਕਿ ਚਾਰ ਮੰਜ਼ਲੀ ਬਿਲਡਿੰਗ ਜਿਹੜੀ ਤੁਸੀਂ ਲੋਕਾਂ ਦਾ ਪੈਸਾ ਪੈਸਾ ਤੁਹਾਨੂੰ ਆਇਆ, ਤੁਸੀਂ ਕਿਸ ਤਰ੍ਹਾਂ ਇਸਤੇਮਾਲ ਕੀਤਾ, ਲੇਕਿਨ ਉਹਨਾਂ ਲੋਕਾਂ ਦਾ ਤਾਂ ਕੋਈ ਰਿਪੋਰਟ ਕਾਰਡ ਹੀ ਨਹੀਂ ਹੈ ਸਰ। ਉਹ ਜਦੋਂ ਅਸੀਂ ਕੋਈ ਸਵਾਲ ਕਿਸੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਅੱਗੋਂ ਲੜਨੇ ਨੂੰ ਪੈਂਦੇ ਆ ਸਰ।
ਦੇਖੋ, ਤੁਸੀਂ ਲੱਖ ਕਰ ਕੁਐਸਚਨ ਕਰੀ ਜਾਓ, ਜਿਹਨੇ ਪੈਸਾ ਦੇਣਾ, ਮੈਂ ਅੱਜ ਵੀ ਕਹੂੰਗਾ, ਡਾਕਟਰ ਸਾਹਿਬ ਬੈਠੇ ਆ, ਹੋਰ ਵੀ ਬੈਠੇ ਆ, ਪਾਣੀ ਵੀ ਕਹਿੰਦੇ ਸੀ ਪੁਣ ਕੇ ਪੀਣਾ ਚਾਹੀਦਾ, ਤੇ ਕਹਿੰਦੇ ਕੱਚਾ ਦੇਖ ਨਾ ਲਿਆ ਟਣਕਾ ਕੇ ਬਖਤੋਂ ਮੈਂ ਖੁੰਝ ਗਈ।
ਹਾਂਜੀ।
ਜਦੋਂ ਤੁਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਚੋਂ ਪੈਸਾ ਦੇ ਰਹੇ ਆ, ਪਹਿਲਾਂ ਦੇਖੋ।
ਹਾਂ।
ਚਲੋ ਸਪੋਜ਼ ਕਰੋ ਨਹੀਂ ਟਾਈਮ ਲੱਗਾ, ਇੱਕ ਵਾਰੀ ਦੇ ਦਿੱਤਾ, ਸੈਕੰਡ ਟਾਈਮ ਤੇ ਦੇਖੋ, ਥਰਡ ਟਾਈਮ ਤੇ ਦੇਖੋ। ਪਰ ਜੇ ਆਪਾਂ ਇਹ ਦੇ ਰਹੇ ਹਾਂ ਸਾਡਾ ਚਾਚਾ ਉੱਥੇ ਜੁੜਿਆ, ਸਾਡੀ ਮਾਸੀ ਉੱਥੇ ਜੁੜੀ ਆ, ਸਾਡਾ ਫਲਾਨਾ ਉੱਥੇ ਹੈਗਾ ਆ, ਤੇ ਫਿਰ ਤੁਸੀਂ ਇਹੋ ਹੀ ਰਿਪੋਰਟ ਕਾਰਡ ਤੁਹਾਨੂੰ ਆਉਣਾ ਵੀ ਯਾਰ ਸਾਡੀ ਤਾਂ ਮਜਬੂਰੀ ਹੈ। ਤੇ ਸਮਾਜ ਜਿਹੜਾ ਉਹਦੇ ਨਾਲ ਨੁਕਸਾਨ ਸਮਾਜ ਦਾ ਬਹੁਤ ਜ਼ਿਆਦਾ ਹੋ ਰਿਹਾ। ਤੇ ਸਮਾਜ ਨੂੰ ਜੇ ਅੱਗੇ ਲਿਆਉਣਾ ਤੇ ਮੈਂ ਇਹੋ ਹੀ ਕਹੂੰਗਾ ਵੀ ਹਰ ਇੱਕ ਬੰਦਾ ਆਪਣਾ ਬਾਬਾ ਸਾਹਿਬ ਦੇ ਮਿਸ਼ਨ ਜਿਹੜਾ ਆ, ਉਹਨਾਂ ਦੀ ਵਿਚਾਰਧਾਰਾ ਤੇ ਚੱਲਦੇ ਹੋਏ ਇਹ ਦੇਖੇ ਕਿ ਬਾਬਾ ਸਾਹਿਬ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਮੈਂ ਕਿੰਨਾ ਖਰਾ ਉਤਰ ਰਿਹਾ।
ਹੂੰ ਸੋ ਦੋਸਤੋ, ਜੱਸਲ ਸਾਹਿਬ ਨੇ ਬਾਖੂਬੀ ਹਰ ਗੱਲ ਦਾ ਜਵਾਬ ਦਿੱਤਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਾਵਰ ਆਫ ਸੋਸ਼ਲ ਯੂਨਿਟੀ ਸਿਰਫ ਇੱਕੋ ਹੀ ਮੈਸੇਜ ਹੈ ਕਿ ਜਦੋਂ ਤੱਕ ਅਸੀਂ ਲੋਕ ਗੈਰ ਰਾਜਨੀਤਿਕ ਪਲੇਟਫਾਰਮ ਨਹੀਂ ਖੜਾ ਕਰਦੇ, ਉਨੀ ਦੇਰ ਤੱਕ ਸਮਾਜ ਦੇ ਨਾਲ ਇਸ ਤਰ੍ਹਾਂ ਦਾ ਧੋਖਾ ਹੁੰਦੇ ਰਹਿਣਾ ਔਰ ਸਮਾਜ ਵਿੱਚ ਵੰਡੀਆਂ ਪੈਂਦੀਆਂ ਰਹਿਣਗੀਆਂ। ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਜੁੜਨ ਦਾ ਇੱਕ ਜਿਹੜਾ ਫਾਰਮ ਹੈ ਔਰ ਜਿਸ ਦੀ ਸਿਰਫ ਤਾਂ ਸਿਰਫ ਦਸ ਰੁਪਏ ਮੈਂਬਰਸ਼ਿਪ ਫੀਸ ਹੈ, ਪੂਰੀ ਲਾਈਫ ਪੂਰੀ ਲਾਈਫ ਜਿਹੜੀ ਹੈ, ਜਿਸ ਦਿਨ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਆਪਣੀ ਤਾਕਤ ਦਾ ਤੁਸੀਂ ਇਸਤੇਮਾਲ ਕਰਨ ਬਾਰੇ ਦੱਸ ਦਿੱਤਾ, ਆਪਣੀ ਤਾਕਤ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਦੇਤੀ, ਤੁਸੀਂ ਯਕੀਨ ਕਰਕੇ ਜਾਣਿਓ ਕਿ ਤੁਹਾਡੀ ਹਰ ਹਰ ਗੱਲ ਦਾ ਜਿਹੜਾ ਜਵਾਬ ਹੈ ਉਹ ਪਾਵਰ ਆਫ ਸੋਸ਼ਲ ਯੂਨਿਟੀ ਦੇਵੇਗੀ। ਔਰ ਵੱਡੀਆਂ ਵੱਡੀਆਂ ਜਿਹੜੀਆਂ ਪਾਰਟੀਆਂ ਨੇ, ਜੱਸਲ ਸਾਹਿਬ ਅਕਸਰ ਆਪਣੇ ਭਾਸ਼ਣਾਂ 'ਚ ਕਹਿੰਦੇ ਆ ਕਿ ਜਿਸ ਦਿਨ ਤੁਸੀਂ power of social unity the power ਨੂੰ ਵਧਾ ਦਿੱਤਾ ਹੈ, ਬੜੇ ਬੜੀਆਂ ਰਾਜਨੀਤਿਕ ਪਾਰਟੀਆਂ ਵੀ ਸਾਡੇ ਕੋਲ ਪੁੱਛ ਕੇ ਸਾਡੇ ਸਮਾਜ ਬਾਰੇ ਗੱਲਬਾਤ ਕਰਨਗੀਆਂ। ਸੋ ਹੋਰ ਵੀ ਮਿਸ਼ਨ ਹੈ। ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਡਾਕਟਰ ਸਾਹਿਬ ਨੂੰ, ਡਾਕਟਰ ਬਸਰਾ ਜੀ ਨੂੰ, ਔਰ ਸਾਡੇ ਨਾਲ ਡਿਸਟ੍ਰਿਕਟ ਲੁਧਿਆਣਾ ਦੇ ਪ੍ਰੈਜ਼ੀਡੈਂਟ ਇਸ ਸਮੇਂ ਸਰਦਾਰ ਨਿਰਮਲ ਸਿੰਘ ਜੀ ਜੁੜੇ ਹੋਏ ਨੇ, ਉਹ ਵੀ ਅ, ਸਾਡੇ ਨਾਲ ਨੇ। ਔਰ ਮੈਂ ਜੱਸਲ ਸਾਹਿਬ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਯਾਨੀ ਕਿ POSU-NAMA ਨਾਲ ਗੱਲਬਾਤ ਕੀਤੀ, ਆਪਣੇ ਵਿਚਾਰ ਸਾਂਝੇ ਲੱਗੇ। ਤੁਹਾਨੂੰ ਦੋਸਤੋ ਸਾਡੀ ਇਹ ਗੱਲਬਾਤ ਕਿਸ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ, ਆਪਣੇ ਦੋਸਤ ਸੋਮ ਸਹੋਤਾ ਨੂੰ ਤੇ ਕੈਮਰਾਮੈਨ ਵਿਸ਼ਨੂੰ ਨੂੰ ਦਿਓ ਇਜਾਜ਼ਤ। ਜੁੜੇ ਰਹੋ POSU-NAMA ਚੈਨਲ ਦੇ ਨਾਲ।